ਲੈ ਲਈਏ। ਗਰੀਬ ਨਵਾਜ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਸੁਭਾਇਮਾਨ ਹੈ। ਤਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਦਰਬਾਰ ਲੱਗਾ ਹੋਇਆ, ਸਭਾ ਲੱਗੀ ਹੋਈ ਹੈ। ਸਭਾ ਦੇ ਵਿੱਚ ਸਾਧ ਸੰਗਤ ਜੀ ਫਿਰ ਇੱਕ ਜਿਹੜਾ ਹੈ ਸਾਧ ਆ ਗਿਆ, ਸਾਧੂ ਆ ਗਿਆ ਤੇ ਉਹਨੇ ਆਣ ਕੇ ਨੱਚਣਾ ਸ਼ੁਰੂ ਕਰਤਾ ਸਭਾ ਦੇ ਵਿੱਚ। ਜਦੋਂ ਨੱਚਣ ਲੱਗ ਪਿਆ ਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਗੁਰਮੁਖ ਪਿਆਰੇ ਖੜੇ ਸੀ, ਗੁਰੂ ਕੇ ਹਜ਼ੂਰੀਏ ਸਿੱਖ ਭਾਈ ਆਲਮ ਸਿੰਘ ਜੀ। ਤਾਂ ਮਹਾਰਾਜ ਕਹਿਣ ਲੱਗੇ, ਆਲਮ ਸਿੰਘ ਜੀ, ਇਹ ਕੌਣ ਹੈ? ਤਾਂ ਭਾਈ ਆਲਮ ਸਿੰਘ ਜੀ ਕਹਿੰਦੇ, ਮਹਾਰਾਜ ਇਹ ਜਲਾਲੀ ਹੈ। ਮਹਾਰਾਜ ਕਹਿੰਦੇ, ਜਲਾਲੀ ਹੈ ਕਿ ਪਲਾਲੀ ਹੈ? ਬੇਨਤੀ ਕਰਾਂ, ਜਲਾਲੀ ਕਹਿੰਦੇ ਆ ਰੱਬ ਦੇ ਵਿੱਚ ਪ੍ਰੇਮ ਰੱਖਣ ਵਾਲਾ, ਜਿਹਨੂੰ ਰੱਬ ਦੇ ਨਾਲ ਪ੍ਰੇਮ ਹੋਵੇ, ਵਾਹਿਗੁਰੂ ਪ੍ਰਮਾਤਮਾ ਦੇ ਨਾਲ ਪ੍ਰੇਮ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਭਾਵੇਂ ਕਿਸੇ ਵੀ ਧਰਮ ਦਾ ਹੋਵੇ, ਰੱਬ ਦੇ ਵਿੱਚ ਪ੍ਰੇਮ ਰੱਖਣ ਵਾਲੇ ਨੂੰ ਜਲਾਲੀ ਕਹਿ ਦਿੰਦੇ ਆ ਭਾਖਾ ਦੇ ਵਿੱਚ। ਤੇ ਪਲਾਲੀ ਕਹਿੰਦੇ ਆ ਜਿਹੜਾ ਪਖੰਡ ਕਰਦਾ ਹੋਵੇ, ਦਿਖਾਵਾ ਕਰਦਾ ਹੋਵੇ, ਉਹਨੂੰ ਪਲਾਲੀ ਕਹਿ ਦਿੰਦੇ। ਤਾਂ ਜਦੋਂ ਭਾਈ ਆਲਮ ਸਿੰਘ ਨੂੰ ਮਹਾਰਾਜ ਪੁੱਛਦੇ ਨਾ ਇਹ ਕੌਣ ਹੈ, ਤਾਂ ਭਾਈ ਆਲਮ ਸਿੰਘ ਜੀ ਕਹਿੰਦੇ, ਮਹਾਰਾਜ ਇਹ ਜਲਾਲੀ ਹੈ। ਤਾਂ ਮਹਾਰਾਜ ਕਹਿੰਦੇ, ਜਲਾਲੀ ਹੈ ਕਿ ਪਲਾਲੀ ਹੈ? ਉਹ ਕਹਿੰਦਾ, ਮਹਾਰਾਜ ਮੈਨੂੰ ਹੁਣ ਪਤਾ ਨਹੀਂ। ਮਹਾਰਾਜ ਕਹਿੰਦੇ, ਨਹੀਂ, ਇਹ ਦਿਖਾਵਾ ਕਰਦਾ ਪਿਆ ਵਾ ਸਾਧ ਹੋਣ ਦਾ, ਅਸਲ 'ਚ ਇਹ ਸਾਧ ਨਹੀਂ ਹੈ, ਇਹ ਪਲਾਲੀ ਹੈ, ਪਖੰਡ ਕਰਦਾ ਪਿਆ, ਦਿਖਾਵਾ ਕਰਦਾ ਪਿਆ। ਉਹ ਕਹਿੰਦੇ, ਮਹਾਰਾਜ ਕਿਵੇਂ ਪਤਾ ਲੱਗੇ ਹੁਣ? ਮਹਾਰਾਜ ਕਹਿੰਦੇ, ਇਹਦੀ ਜਿਹੜੀ ਆ ਸਿਰ ਤੇ ਇਹਨੇ ਟੋਪੀ ਪਾਈ ਹੈ ਨਾ, ਇਹਦੀ ਟੋਪੀ ਦੇ ਵਿੱਚ ਇੱਕ ਘੱਟ 90 ਮੋਹਰਾਂ ਵਾ, ਸਿੱਕੇ ਆ, ਰਜਤ ਪਾਣਿਆ। ਤਾਂ ਇੱਕ ਘੱਟ 90 ਜਿਹੜੇ ਸਿੱਕੇ ਆ ਇਹਦੀ ਟੋਪੀ ਦੇ ਵਿੱਚ, ਇਹ ਨੱਚਦਾ ਹੀ ਤਾਂ ਪਿਆ ਵਾ ਕਿ ਇੱਕ ਸਿੱਕਾ ਹੋਰ ਮਿਲ ਜੂਗਾ ਇੱਥੋਂ ਤੇ ਮੇਰੇ 90 ਪੂਰੇ ਹੋ ਜਾਣਗੇ। ਬਸ ਇਸ ਕਰਕੇ ਨੱਚਦਾ ਪਿਆ, ਹੋਰ ਇਹ ਪ੍ਰੇਮ ਵਤ ਹੋ ਕੇ ਇਦਾਂ ਕੁਝ ਨਹੀਂ। ਮਹਾਰਾਜ ਕਹਿੰਦੇ, ਦਿਖਾਈਏ ਫਿਰ ਸਾਰਿਆਂ ਨੂੰ। ਤਾਂ ਕਹਿੰਦੇ, ਹਾਂਜੀ ਮਹਾਰਾਜ। ਮਹਾਰਾਜ ਕਹਿੰਦੇ, ਡੰਡਾ ਲੈ ਜਾ ਤੇ ਇਹਦੇ ਸਿਰ ਦੇ ਉੱਪਰ ਜਿਹੜੀ ਟੋਪੀ ਆ ਨਾ, ਟੋਪੀ ਤੇ ਖਿੱਚ ਕੇ ਡੰਡਾ ਮਾਰੀਂ, ਟੋਪੀ ਤੇ ਮਾਰਨਾ, ਟੋਪੀ ਇਹਦੇ ਸਿਰ ਤੋਂ ਵਗਾਹ ਕੇ ਥੱਲੇ ਸੁੱਟ। ਭਾਈ ਆਲਮ ਸਿੰਘ ਜੀ ਗਏ, ਉਹਨਾਂ ਫਿਰ ਡੰਡੇ ਦੇ ਨਾਲ ਟੋਪੀ ਜਦੋਂ ਸਿਰ ਤੋਂ ਉਤਾਰਿਆ, ਟੋਪੀ ਨੀਚੇ ਗਿਰੀ ਤੇ ਉਹਦੇ ਵਿੱਚ ਪਈਆਂ ਜਿਹੜੀਆਂ ਰਜਤ ਪਣ ਸੀ, ਮੋਹਰਾਂ ਸੀ ਕਹਿ ਲਓ ਜਾਂ ਸਿੱਕੇ ਸੀ ਜਿਹੜੇ, ਉਹ ਸਾਰੇ ਖਿੱਲਰ ਗਏ।
ਜਦੋਂ ਮੋਹਰਾਂ ਖਿਲਰੀਆਂ ਤੇ ਸਾਧ ਸੰਗਤ ਜੀ ਉਸੇ ਵੇਲੇ ਫਿਰ ਅੱਖਾਂ ਵਿੱਚੋਂ ਅੱਥਰੂ ਵਹਾਉਂਦਾ ਹੋਇਆ ਇਹ ਸਾਰੀਆਂ ਆਪਣੀਆਂ ਮੋਹਰਾਂ ਚੁੱਕਣ ਲੱਗ ਪਿਆ। ਜਦੋਂ ਮੋਹਰਾਂ ਚੁੱਕਣ ਲੱਗ ਪਿਆ ਤੇ ਮਹਾਰਾਜ ਕਹਿੰਦੇ, ਹਾਂ ਭਾਈ ਦੱਸ, ਦਿਖਾਵਾ ਤੇ ਧਰਮੀ ਹੋਣ ਦਾ ਕਰਦਾ ਪਿਆ ਵਾਂ, ਪਰ ਤੇਰੇ ਅੰਦਰ ਤਾਂ ਭਾਈ ਜਿਹੜਾ ਹੈ ਲੋਭ ਬੈਠਾ ਹੈ, ਤੇ ਜਿਹਦੇ ਅੰਦਰ ਲੋਭ ਬੈਠਾ ਹੋਵੇ ਉਹ ਧਰਮੀ ਥੋੜ੍ਹੀ ਹੋ ਸਕਦਾ। ਉਹ ਚੰਗਾ ਵਪਾਰੀ ਹੋ ਸਕਦਾ ਵਾ, ਉਹ ਧਨਾਢ ਹੋ ਸਕਦਾ ਵਾ, ਉਹ ਬਿਜ਼ਨਸਮੈਨ ਹੋ ਸਕਦਾ ਵਾ, ਉਹ ਰਾਜਨੀਤਿਕ ਹੋ ਸਕਦਾ, ਪਰ ਉਹ ਧਰਮੀ ਨਹੀਂ ਹੋ ਸਕਦਾ। ਧਰਮ ਦੇ ਵਿੱਚ ਕਦੀ ਜੋੜ ਨਹੀਂ ਆਉਂਦਾ। ਧਰਮ ਦੇ ਵਿੱਚ ਸਿਰਫ ਇੱਕ ਅਕੀਦਾ ਹੁੰਦਾ ਵਾ ਕਿ ਗੁਰੂ ਆਪੇ ਬਖਸ਼ਿਸ਼ ਕਰੂਗਾ। ਧੰਨ ਗੁਰੂ ਅਮਰਦਾਸ ਮਹਾਰਾਜ ਦੇ ਜੀਵਨ ਦੀ ਕਿੱਡੀ ਵੱਡੀ ਉਦਾਹਰਣ। ਸ੍ਰੀ ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਦੀ ਸੇਵਾ ਚੱਲਦੀ ਪਈ, ਲੱਖਾਂ ਸੰਗਤ ਰੋਜ਼ ਆਉਂਦੀ ਹੈ। ਸਾਧ ਸੰਗਤ ਜੀ, ਮਣਾਂ ਮੂੰਹੀ ਦਾਲ ਜਲ ਪਾਣੀ ਪ੍ਰਸ਼ਾਦਾ ਤਿਆਰ ਹੁੰਦਾ, ਤੇ ਸਾਰੀ ਸੰਗਤ ਜਦੋਂ ਛਕ ਕੇ ਸ਼ਾਮਾਂ ਹੁੰਦੀਆਂ, ਦਿਨ ਢਲ ਜਾਂਦਾ, ਸਾਰੇ ਸਾਧ ਸੰਗਤ ਜੀ ਆਪਣੇ ਗ੍ਰਹਿਾਂ ਨੂੰ ਘਰਾਂ ਨੂੰ ਚਲੇ ਜਾਂਦੇ। ਜਿੰਨਾ ਉੱਥੇ ਰੁਕਣਾ ਹੁੰਦਾ ਰੁਕ ਜਾਂਦੇ ਨਾ, ਤਾਂ ਜਿੰਨਾ ਜਲ ਪਾਣੀ ਵਧਿਆ ਹੁੰਦਾ ਸੀ ਸਾਰਾ ਬਿਆਸ ਦਰਿਆ 'ਚ ਰੋੜ ਦਿੱਤਾ ਜਾਂਦਾ ਸੀ। ਇੱਥੋਂ ਤੱਕ ਕਿ ਸੁੱਕੀਆਂ ਰਸਤਾਂ ਬਸਤਾਂ ਵੀ ਰੋੜ ਦਿੱਤੀਆਂ ਜਾਂਦੀਆਂ ਸੀ, ਸੁੱਕਾ ਦਾਲ ਆਟਾ ਵੀ ਰੋੜ ਦਿੱਤਾ ਜਾਂਦਾ ਸੀ। ਸਿੱਖਾਂ ਕਿਹਾ, ਮਹਾਰਾਜ ਸੁੱਕੀ ਰਸਤ ਕਿਉਂ ਰੋੜਨੀ? ਚਲੋ ਜਿਹੜੀ ਦਾਲ ਵੱਧ ਗਈ ਹੈ, ਪ੍ਰਸ਼ਾਦੇ ਵੱਧ ਗਏ, ਉਹ ਤਾਂ ਦਰਿਆ 'ਚ ਰੋੜ ਦਈਏ ਆਪਾਂ, ਸਮਝ ਲੱਗਦੀ ਕਿ ਖਰਾਬ ਨਾ ਹੋ ਜਾਣਾ, ਖਰਾਬ ਹੀ ਹੋਣਾ, ਚਲੋ ਉੱਥੇ ਜਲ ਵਿੱਚ ਰਹਿਣ ਵਾਲੇ ਜੀਵ ਜੰਤੂ ਛਕ ਲੈਣਗੇ। ਪਰ ਸੁੱਕੀ ਰਸਤ ਕੱਲ੍ਹ ਨੂੰ ਆਟਾ ਗੁੰਨ ਕੇ ਪ੍ਰਸ਼ਾਦੇ ਤਿਆਰ ਹੋ ਜਾਣਗੇ, ਦਾਲਾਂ ਬਣ ਜਾਣਗੀਆਂ ਮਹਾਰਾਜ, ਸਬਜ਼ੀਆਂ ਬਣ ਜਾਣਗੀਆਂ। ਤਾਂ ਗੁਰੂ ਅਮਰਦਾਸ ਮਹਾਰਾਜ ਦਾ ਬਚਨ ਕਹਿੰਦੇ, ਜਿਹੜਾ ਕੱਲ੍ਹ ਨੂੰ ਜੀਵਨ ਦਊਗਾ, ਕੱਲ੍ਹ ਨੂੰ ਰੋਟੀ ਨਾ ਦਊਗਾ? ਐਵੇਂ ਚਿੰਤਾ ਦਾ ਬੋਝ ਸਿਰ ਤੇ। ਤੇ ਇਹ ਜਿਹੜੀ ਚਿੰਤਾ ਵਾ, ਇਹ ਵੀ ਲੱਭ ਦੇ ਵਿੱਚੋਂ, ਲੋਭ ਦੇ ਵਿੱਚੋਂ ਜਨਮ ਲੈਂਦੀ ਹੈ। ਤੇ ਲੱਭ ਲੋਭ ਦਾ ਜਨਮ ਅਗਿਆਨਤਾ ਵਿੱਚੋਂ ਹੁੰਦਾ, ਤੇ ਅਗਿਆਨਤਾ ਵਿੱਚ ਕੀ ਰਹਿੰਦਾ? ਹਉਮੈ ਰਹਿੰਦੀ। ਅਗਿਆਨਤਾ ਵਿੱਚ ਕੀ ਕੌਣ ਬੈਠਦਾ ਵਾ? ਹੰਕਾਰ ਬੈਠਦਾ ਵਾ, ਅਭਿਮਾਨ ਬੈਠਦਾ ਵਾ। ਤਾਂ ਮਹਾਰਾਜ ਕਹਿੰਦੇ ਸਿੱਖਾਂ ਨੂੰ ਤੇ ਇਸ ਜੰਜਾਲ ਚੋਂ ਕੱਢਦੇ ਪਏ ਆ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਏ ਕੈ ਤਿਨਾ ਪੇ ਰੋਜੀ ਦੇ। ਉਠੇ ਉਥੇ ਹੱਟ ਨਾ ਚੱਲਈ, ਨਾ ਕੋ ਕਿਰਸ ਕਰੇ। ਰੱਬ ਤਾਂ ਉੱਥੇ ਵੀ ਰੋਜੀ ਰੋਟੀ ਦੇਈ ਜਾਂਦਾ, ਫਿਰ ਚਿੰਤਾ ਕਾਹਦੀ? ਜਿੱਥੇ ਹੱਟ ਨਹੀਂ ਚੱਲਦੇ ਪਏ, ਜਿੱਥੇ ਕੋਈ ਬਾਜ਼ਾਰ ਨਹੀਂ ਹੈ, ਉਹਨਾਂ ਨੂੰ ਵੀ ਰੋਜੀ ਰੋਟੀ ਦੇ ਰਿਹਾ। ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰ ਜੀਉ ਕਰਿਆ। ਸੈਲ ਪੱਥਰ ਮੈਂ ਜੰਤੇ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ।
ਚਿੰਤਾ ਜਦੋਂ ਪ੍ਰਬਲ ਹੋਣ ਲੱਗ ਪਵੇ, ਮਹਾਂਪੁਰਖਾਂ ਦੀ, ਵਿਦਵਾਨਾਂ ਦੀ ਮੱਤ ਹੈ, ਉਹ ਕਹਿੰਦੇ ਜਦੋਂ ਚਿੰਤਾ ਪ੍ਰਬਲ ਹੋਣ ਲੱਗ ਪੈਂਦੀ, ਇਹਦਾ ਮਤਲਬ ਅਜੇ ਭਰੋਸਾ ਕੱਚਾ ਵਾ। ਸਿੱਧੀ ਜਿਹੀ ਗੱਲ ਜਿਹੜੀ, ਜੇ ਭਰੋਸਾ ਦ੍ਰਿੜ ਹੋਵੇ ਫਿਰ ਚਿੰਤਾ ਨਹੀਂ ਰਹਿ ਜਾਂਦੀ। ਗੁਰੂ ਤੇ ਦ੍ਰਿੜ ਭਰੋਸਾ ਹੋਵੇ ਫਿਰ ਚਿੰਤਾ ਨਹੀਂ ਰਹਿ ਜਾਂਦੀ। ਜੇ ਚਿੰਤਾ ਹੈ ਤਾਂ ਭਰੋਸਾ ਕੱਚਾ ਵਾ। ਜੇ ਚਿੰਤਾ ਹੈ ਫਿਰ ਵੇਖਣਾ ਪੈਣਾ ਕਿ ਅੰਦਰ ਕਿਤੇ ਨਾ ਕਿਤੇ ਲਬ ਲੋਭ ਬੈਠਾ ਵਾ। ਜੇ ਲਬ ਲੋਭ ਹੈ ਫਿਰ ਉਹਦੇ ਪਿੱਛੇ ਅਗਿਆਨਤਾ ਬੈਠੀ ਹੈ, ਤੇ ਅਗਿਆਨਤਾ ਦਾ ਸਿਖਰ ਦਾ ਧੁਰਾ ਕੀ ਹੁੰਦਾ ਵਾ? ਅਭਿਮਾਨ, ਹਉਮੈ। ਹਉਮੈ ਮਿਟਣੀ ਸ਼ੁਰੂ ਹੋ ਜੇ ਸਾਧ ਸੰਗਤ ਜੀ, ਫਿਰ ਅਗਿਆਨਤਾ ਹੌਲੀ ਹੌਲੀ ਆਪੇ ਖਤਮ ਹੋਣ ਲੱਗ ਪੈਂਦੀ। ਇਹ ਅਗਿਆਨਤਾ ਜਨਮ ਹੀ ਸਾਧ ਸੰਗਤ ਜੀ ਹਉਮੈ ਵਿੱਚੋਂ ਲੈਂਦੀ। ਤਾਂ ਮਹਾਰਾਜ ਕਿਰਪਾ ਕਰਕੇ ਬੜੇ ਪ੍ਰੇਮ ਦੇ ਨਾਲ ਇੱਥੇ ਸਮਝਾ ਰਹੇ, ਸਹਿਸ ਖੱਟੇ ਲੱਖ ਕੋਟ ਧਾਵੈ। ਤਾਂ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਬਚਨ, ਕਹਿੰਦੇ ਭਾਈ ਜਿਹੜਾ ਜੀਵਨ ਦਊਗਾ, ਸਵੇਰੇ ਸਵਾਸ ਦਊਗਾ, ਕੀ ਗੱਲ ਉਹ ਰੋਜੀ ਰਿਜ਼ਕ ਨਾ ਦਊਗਾ? ਫਿਰ ਚਿੰਤਾ ਕਾਹਦੀ? ਤਾਂ ਮਹਾਰਾਜ ਕਹਿੰਦੇ ਹਾਂ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਹਾਂ, ਦੱਸ ਤੂੰ ਧਰਮੀ ਹੈ, ਤੂੰ ਜਲਾਲੀ ਹੈ ਕਿ ਪਲਾਲੀ ਹੈ? ਤਾਂ ਮਹਾਰਾਜ ਦੇ ਅੱਗੇ ਝੁਕ ਗਿਆ, ਕਹਿੰਦਾ ਮਹਾਰਾਜ ਹੈ ਤਾਂ ਮੈਂ ਪਲਾਲੀ ਹਾਂ, ਦਿਖਾਵਾ ਜਿਹਾ ਹੀ ਕਰਦਾ ਵਾਂ, ਪਰ ਆਪ ਜੀ ਨੇ ਮੇਰੇ ਪਾਜ ਉਘੇੜ ਦਿੱਤੇ ਆ ਸਾਰੇ, ਮਾਫੀ ਦਿਓ। ਤਾਂ ਮਹਾਰਾਜ ਕਹਿੰਦੇ ਇਹਨੂੰ ਇੱਕ ਸਿੱਕਾ ਦਿਓ ਭਾਈ, ਫਿਰ ਜਿਹੜੀ ਇੱਛਾ ਲੈ ਕੇ ਆਇਆ ਦਰਬਾਰ ਤੇ ਆਣ ਕੇ ਨੱਚਣਾ ਸ਼ੁਰੂ ਕੀਤਾ ਸੀ, ਇਹਨੂੰ ਇੱਕ ਸਿੱਕਾ ਦਿਓ ਇਹਨੂੰ। ਤਾਂ ਇੱਕ ਸਿੱਕਾ ਦਿੱਤਾ ਗਿਆ ਫਿਰ ਸਾਧ ਸੰਗਤ ਜੀ ਉਹਨੂੰ। ਉਹ ਕਹਿੰਦਾ ਮਹਾਰਾਜ ਵੱਧ ਨਹੀਂ ਦਓਗੇ? ਮਹਾਰਾਜ ਕਹਿੰਦੇ ਇੱਕ ਘੱਟ 90 ਸੀ ਤੇਰੇ, ਇੱਕ ਦੇ ਦਿੱਤਾ, 90 ਪੂਰੇ ਹੋ ਗਏ ਆ, ਜੇ ਵੱਧ ਦੇ ਦਿੱਤੇ ਤੇ ਤੂੰ 100 ਦੇ ਗੇੜ 'ਚ ਪੈ ਜਾਣਾ ਵਾ ਕਿ ਹੁਣ 100 ਪੂਰਾ ਕਰ ਲਾਂ। ਮਹਾਰਾਜ ਕਹਿੰਦੇ ਤੇਰੀ ਚਿੰਤਾ ਤ੍ਰਿਸ਼ਨਾ ਵੱਧਦੀ ਜਾਣੀ ਹੈ, ਤਾਂ ਇਸ ਕਰਕੇ ਜਾ ਭਾਈ ਹੁਣ ਤੂੰ। ਤਾਂ ਸਹਿਸ ਖੱਟੇ ਲੱਖ ਕੋਟ ਧਾਵੈ। ਲੋਭ ਵੱਧ ਹੋਇਆ ਜੀ, ਫਿਰ ਸਾਧ ਸੰਗਤ ਜੀ ਹੋਰ ਵੱਧ, ਹੋਰ ਵੱਧ, ਹੋਰ ਵੱਧ ਹੋ ਜੇ, ਇਸ ਪੱਖ ਦੇ ਵਿੱਚ ਹੀ ਦੌੜਦਾ ਫਿਰਦਾ ਹੈ। ਤ੍ਰਿਪਤ ਨਾ ਆਵੈ ਮਾਇਆ ਪਾਛੈ।